ਅ, ਸੋ ਅ, ਹਰਜੋਤ ਸਿੰਘ ਜੀ, ਜਾਂਦੇ ਜਾਂਦੇ ਜਿਹੜੀ ਇੱਕ ਖਬਰ ਜਿਹੜੀ ਤੁਸੀਂ ਸ਼ੁਰੂਆਤ 'ਚ ਜ਼ਿਕਰ ਕੀਤਾ ਸੀਗਾ, ਉਹ ਆਪਾਂ ਦੱਸਦੇ ਜਾਈਏ ਵੀ ਹਜ਼ਾਰ ਤੋਂ ਵੱਧ ਜਿਹੜੇ ਹੈਲਥ ਵਰਕਰਸ ਆ, ਉਹਨਾਂ ਨੇ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਆ, ਉਹਨਾਂ ਨੂੰ ਅਸਤੀਫਾ ਦੇਣ ਦੇ ਲਈ ਅ, ਜਿਹੜੀ ਉਹ ਮੰਗ ਅ, ਕੀਤੀ ਆ। ਚਿੱਠੀਆਂ ਜਿਹੜੀਆਂ ਇਸ ਟਾਈਮ ਲਿਖੀਆਂ ਜਾ ਰਹੀਆਂ, ਕਹਿੰਦੇ ਵੀ ਆਰ ਐਫ ਕੇ ਜੂਨੀਅਰ ਜਿਹੜੀਆਂ ਆਪਣੀਆਂ ਆਈਡੀਓਲੋਜੀਜ਼ ਲਿਆ ਰਹੇ ਆ, ਉਹਦੇ ਨਾਲ ਯੂ ਐਸ ਦੇ ਵਿੱਚ ਜਿਹੜੀ ਹੈਲਥ ਉਸ ਨੂੰ ਖਤਰੇ ਦੇ ਵਿੱਚ ਪਾ ਰਹੇ ਆ ਤੇ ਅ, ਮੰਗ ਜਿਹੜੀ ਆ ਉਹਨਾਂ ਦੇ ਹੁਣ ਅਸਤੀਫੇ ਦੀ ਜਿਹੜੀ ਲਗਾਤਾਰ ਉੱਠ ਰਹੀ ਆ। ਉਧਰ ਫਲੋਰੀਡਾ ਪਹਿਲਾ ਵਾਹਦ ਸੂਬਾ ਜਿਹੜਾ ਉਹ ਬਣਿਆ ਆ ਜਿਨ੍ਹਾਂ ਨੇ ਕਿਹਾ ਵੀ ਜਿਹੜੀਆਂ ਡਿਜ਼ੀਜ਼ਸ ਵੈਕਸੀਨ ਦੇ ਨਾਲ ਬਚਾਈਆਂ ਜਾ ਸਕਦੀਆਂ ਸੀ, ਉਹ ਹੁਣ ਵੈਕਸੀਨ ਲਵਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ। ਫਲੋਰੀਡਾ ਨੇ ਅਨਾਉਂਸ ਕਰ ਦਿੱਤਾ ਵੀ ਜਿਹੜੇ ਚਿਲਡਰਨ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੈਕਸੀਨ ਜਿਹੜੀ ਉਹ ਲਵਾਉਣ ਦੀ ਜ਼ਰੂਰਤ ਨਹੀਂ ਆ। ਅ, ਫਲੋਰੀਡਾ ਦੇ ਜਿਹੜੇ ਸਰਜਨ ਜਨਰਲ ਜੋਸਫ ਲਡਾਪੋ, ਅ, ਉਹਨਾਂ ਨੇ ਅ, ਜਿਹੜੀ ਆ ਇਹ ਜਾਣਕਾਰੀ ਆ ਉਹ ਦਿੱਤੀ ਆ। ਉਹਨਾਂ ਨੇ ਵੈਕਸੀਨ ਲਵਾਉਣ ਨੂੰ ਅ, ਜਿਹੜੀ ਸਲੇਵਰੀ ਦੇ ਨਾਲ ਕੰਪੇਅਰ ਜਿਹੜਾ ਉਹ ਕੀਤਾ ਤੇ ਕਹਿੰਦੇ ਵੀ ਇਸ ਲਈ ਜਿਹੜੀ ਅਸੀਂ ਇਹਨਾਂ ਨੂੰ ਰਿਪੀਲ ਅ, ਕਰ ਰਹੇ ਹਾਂ। ਅਮਰੀਕਾ ਦੇ ਵਿੱਚ ਹੈਲਥ ਦੇ ਸਿਸਟਮ ਨੂੰ ਲੈ ਕੇ, ਵੈਕਸੀਨ ਨੂੰ ਲੈ ਕੇ, ਅ, ਖਾਸ ਕਰਕੇ ਕੋਵਿਡ ਤੋਂ ਬਾਅਦ 'ਚ ਬਹੁਤ ਜ਼ਿਆਦਾ ਅ, ਰੌਲਾ ਰੱਪਾ ਜਿਹੜਾ ਆ ਉਹ ਇਸ ਦੇ ਵਿੱਚ ਪੈਂਦਾ ਜਿਹੜਾ ਹੋ ਰਿਹਾ ਆ ਅ, ਤੇ ਪੈ ਰਿਹਾ ਆ ਤੇ ਉਸ ਦੇ ਨਤੀਜੇ ਦੇ ਵਜੋਂ ਆਪਾਂ ਦੇਖ ਰਹੇ ਆ ਵੀ ਅ, ਫਲੋਰੀਡਾ ਨੇ ਇਸ ਚੀਜ਼ ਦੀ ਸ਼ੁਰੂਆਤ ਅ, ਕੀਤੀ ਆ ਵੀ ਅ, ਉੱਥੇ ਵਿਦਿਆਰਥੀਆਂ ਅ, ਜਿਹੜੇ ਵੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਹੁਣ ਵੈਕਸੀਨ ਲਾਉਣ ਦੀ ਜਿਹੜੀ ਉਹ ਜ਼ਰੂਰਤ ਨਹੀਂ ਆ। ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਚੀਜ਼ ਰਿਕੁਆਇਰਡ ਆ। ਹੁਣ ਉਦੋਂ ਮੁਸ਼ਕਲ ਜਿਹੜੀ ਹਰਜੋਤ ਸਿੰਘ ਜੀ ਆ ਸਕਦੀ ਆ ਜਦੋਂ ਅ, ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਲੋਕ ਮੂਵ ਕਰਦੇ ਆ, ਖਾਸ ਕਰਕੇ ਉਹ ਸੂਬੇ ਜਿੱਦਾਂ ਆਪਾਂ ਫਲੋਰੀਡਾ ਤੇ ਕੈ- ਅ, California ਦੀ ਗੱਲ ਕਰ ਲਈਏ, ਇੱਥੇ ਦੇ ਸਕੂਲ ਜੇ ਰਿਕੁਆਇਰ ਕਰਦੇ ਆ, ਫਲੋਰੀਡਾ ਵਾਲੇ ਜੇ ਹੁਣ ਨਹੀਂ ਕਰਦੇ, ਉਧਰੋਂ ਜੇ ਕੋਈ ਇੱਧਰ ਨੂੰ ਆਉਂਦਾ ਹੈ, ਉਦੋਂ ਕੀ ਸਿਚੁਏਸ਼ਨ ਬਣੂਗੀ? ਅ, ਉਹ ਥੋੜਾ ਜਿਹਾ ਅ, ਕੰਮ ਪੇਚੀਦਾ ਜਿਹੜਾ ਉਹ ਅੱਗੇ ਬਣਨ ਜਾ ਰਿਹਾ ਆ। ਸੋ ਇਹ ਇਹ ਸਟੇਟ ਸਬਜੈਕਟ ਦੇ ਤੌਰ ਦੇ ਉੱਤੇ ਅ, ਫਲੋਰੀਡਾ ਨੇ ਫੈਸਲਾ ਲਿਆ ਆ ਵੀ ਅ, ਚਾਹੇ ਮੀਜ਼ਲ ਆ, ਮੰਪ ਆ, ਚਿਕਨ ਪੌਕਸ, ਪੋਲੀਓ, ਹੈਪੇਟਾਈਟਸ, ਇਹਦੀਆਂ ਜਿਹੜੀਆਂ ਵੈਕਸੀਨਸ ਪਹਿਲੋਂ ਜ਼ਰੂਰੀ ਹੁੰਦੀਆਂ ਸੀਗੀਆਂ ਅ, ਸਕੂਲ 'ਚ ਦਾਖਲਾ ਲੈਣ ਤੋਂ ਪਹਿਲਾਂ, ਉਹਨਾਂ ਨੂੰ ਉਹਨਾਂ ਨੇ ਹੁਣ ਹਟਾ ਦਿੱਤਾ ਹੈਗਾ ਆ।
ਜੀ ਬਿਲਕੁਲ।